ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਔਰਤਾਂ ਲਈ ਆਈ ਵੱਡੀ ਖੁਸ਼ਖਬਰੀ, ਨਵੀਂ ਸਕੀਮ ਸ਼ੁਰੂ, ਘਰ ਬੈਠੇ ਅੱਜ ਹੀ ਕਰੋ ਸਰਕਾਰੀ ਕੰਮ, ਹਰ ਮਹੀਨੇ ਮਿਲੇਗਾ 35,000 ਪਲੱਸ ਸੈਲਰੀ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ Alert ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਦੋਸਤੋ, ਤੁਸੀਂ ਵੀ ਪੰਜਾਬ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡੇ ਲਈ ਅੱਜ ਦੀ ਅਪਡੇਟ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਜੋ ਨਵੀਂ ਸਕੀਮ ਔਰਤਾਂ ਦੇ ਲਈ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਕਾਫੀ ਔਰਤਾਂ ਕੰਮ ਕਰ ਰਹੀਆਂ ਹਨ ਅਤੇ ਵਧੀਆ ਚੰਗਾ ਬੈਨੀਫਿਟ ਕਮਾ ਰਹੀਆਂ ਹਨ ਅਤੇ ਤੁਸੀਂ ਵੀ ਕਮਾ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਕੀਮ ਦਾ ਕੀ ਨਾਮ ਹੈ। ਇਹ ਸਕੀਮ ਪਹਿਲ ਦੇ ਨਾਮ ਤੇ ਸ਼ੁਰੂ ਕੀਤੀ ਗਈ ਹੈ, ਜਿਹੜੀ ਕਿ ਪੂਰੇ ਪੰਜਾਬ ਦੀਆਂ ਔਰਤਾਂ ਦੇ ਲਈ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਜਿੰਨੀਆਂ ਵੀ ਲੇਡੀਜ਼ ਜਾਂ ਲੜਕੀਆਂ ਸਟਿਚਿੰਗ ਦਾ ਕੰਮ ਜਾਣਦੀਆਂ ਹਨ, ਉਹਨਾਂ ਦੇ ਲਈ ਬਹੁਤ ਵਧੀਆ ਮੌਕਾ ਹੈ, ਕਿਉਂਕਿ ਹੁਣ ਸਰਕਾਰ ਨੇ ਸਟਿਚਿੰਗ ਦਾ ਕੰਮ ਪੰਜਾਬ ਦੀਆਂ ਲੇਡੀਜ਼ ਨੂੰ ਦੇ ਦਿੱਤਾ ਇੱਕ ਕਾਰੋਬਾਰ ਦੇ ਤੌਰ 'ਤੇ, ਤਾਂ ਕਿ ਉਹ ਆਪਣੇ ਘਰ ਬੈਠੇ ਹੀ ਸਟਿਚਿੰਗ ਦਾ ਕੰਮ ਕਰਕੇ ਵਧੀਆ ਇਨਕਮ ਅਰਨਿੰਗ ਕਰ ਸਕਦੀਆਂ ਹਨ। ਕਿਉਂਕਿ ਪਹਿਲਾਂ ਜੋ ਸਟਿਚਿੰਗ ਦਾ ਕੰਮ ਸੀ, ਜ਼ਿਆਦਾਤਰ ਪ੍ਰਾਈਵੇਟ ਕੰਪਨੀਆਂ ਕੋਲੋਂ ਕਰਵਾਇਆ ਜਾਂਦਾ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਖਰਚ ਦੇਣਾ ਪੈਂਦਾ ਸੀ। ਤਾਂ ਇਸ ਕਰਕੇ ਪੰਜਾਬ ਸਰਕਾਰ ਨੇ ਹੁਣ ਇਹ ਕੰਮ ਪੰਜਾਬ ਦੀਆਂ ਮਹਿਲਾ ਨੂੰ ਦੇ ਦਿੱਤਾ ਆ, ਕਿਉਂਕਿ ਜਿਹੜੀਆਂ ਮਹਿਲਾ ਘਰੇ ਸਟਿਚਿੰਗ ਦਾ ਕੰਮ ਜਾਣਦੀਆਂ ਹਨ, ਉਹ ਘਰੇ ਕੁਝ ਸਮਾਂ ਲਗਾ ਕੇ ਸਟਿਚਿੰਗ ਦਾ ਕੰਮ ਕਰਨਗੀਆਂ, ਤਾਂ ਜੋ ਪ੍ਰੋਡਕਟ ਤਿਆਰ ਕਰਨਗੀਆਂ, ਉਹ ਅੱਗੇ ਸਰਕਾਰ ਉਹਨਾਂ ਤੋਂ ਪ੍ਰੋਡਕਟ ਲੈ ਕੇ ਅੱਗੇ ਸਕੂਲਾਂ ਵਿੱਚ ਜਿਵੇਂ ਕਿ ਯੂਨੀਫਾਰਮ ਦਿੰਦੇ ਆ ਬੱਚਿਆਂ ਨੂੰ, ਇਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਯੂਨੀਫਾਰਮ ਹੈ, ਹੋਰ ਸਰਕਾਰੀ ਮਹਿਕਮਿਆਂ ਵਿੱਚ ਜੋ ਯੂਨੀਫਾਰਮ ਲੱਗਦੀ ਆ, ਉਹ ਸਾਰਾ ਕੰਮ ਹੁਣ ਇਹਨਾਂ ਮਹਿਲਾ ਨੂੰ ਦਿੱਤਾ ਜਾਵੇਗਾ, ਜਿਹੜਾ ਕਿ ਪਹਿਲ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਕੇ ਸਰਕਾਰ ਦੀ ਇਹਨਾਂ ਸਕੀਮਾਂ ਦਾ ਵਿੱਚ ਕੰਮ ਕਰਕੇ ਲਾਭ ਉਠਾਉਣਾ ਚਾਹੁੰਦੀਆਂ ਨੇ। ਸਭ ਤੋਂ ਪਹਿਲਾਂ ਹੁਣ ਸਟਾਰਟ ਕੀਤਾ ਗਿਆ ਜੀ ਸਕੂਲੀ ਬੱਚਿਆਂ ਦੀਆਂ ਅੱਗੇ ਯੂਨੀਫਾਰਮ ਤਿਆਰ ਕਰਨ ਦਾ ਕੰਮ, ਜਿਸ ਦੇ ਵਿੱਚ shirt, salwar, pant, dupatta, shoes, socket, pull over, wooden cap, ਇਹ ਸਾਰੀਆਂ ਚੀਜ਼ਾਂ ਜੋ ਹੁਣ ਲੇਡੀਜ਼ ਬਣਾ ਕੇ ਬਾਏ ਕਮਿਸ਼ਨ ਸਰਕਾਰ ਤੋਂ ਪੈਸਾ ਅਰਨ ਕਰ ਸਕਦੀਆਂ ਹਨ। ਇਸ ਦੇ ਵਿੱਚ ਜਿੰਨੇ ਵੀ ਗੌਰਮੈਂਟ ਸਕੂਲ ਹੈ, ਗਰਲਸ ਲਈ ਆ ਜਾਂ ਬੋਆਇਜ਼ ਲਈ ਆ, ਸਾਰੇ ਸਕੂਲਾਂ ਦੇ ਵਿੱਚ ਇਹ ਕੰਮ ਜੋ ਯੂਨੀਫਾਰਮ ਦੇਣ ਦਾ ਉਹ ਔਰਤਾਂ ਦੁਆਰਾ ਸ਼ੁਰੂ ਕੀਤਾ ਗਿਆ ਆ। ਔਰ ਟੋਟਲ ਅੱਜ ਤੱਕ ਗੱਲ ਕਰੀਏ, 400 ਤੋਂ ਵੱਧ ਲੇਡੀਜ਼ ਇਸ ਕੰਮ ਦੇ ਵਿੱਚ ਆਪਣੇ ਆਪ ਨੂੰ ਰਜਿਸਟਰਡ ਕਰਕੇ ਇਸ ਸਕੀਮ ਦਾ ਲਾਭ ਉਠਾ ਰਹੀਆਂ ਹਨ। ਅਤੇ ਤੁਸੀਂ ਵੀ ਅਗਰ ਇਸ ਕੰਮ ਦੇ ਲਈ ਆਪਣੇ ਆਪ ਨੂੰ ਰਜਿਸਟਰ ਕਰਨਾ ਹੈ ਤਾਂ ਤੁਸੀਂ ਡਿਸਟ੍ਰਿਕਟ ਆਫਿਸ ਜੋ ਤੁਹਾਡੇ ਜ਼ਿਲ੍ਹੇ ਦਾ ਆ, ਉੱਥੇ ਤੁਸੀਂ ਜਾਣਾ ਆ। ਉਹਨਾਂ ਨੂੰ ਤੁਸੀਂ ਪੁੱਛਣਾ ਕਿ ਅਸੀਂ ਆਪਣੇ ਆਪ ਨੂੰ ਜੋ SGH group ਦੇ ਵਿੱਚ ਰਜਿਸਟਰਡ ਕਰਵਾਉਣਾ ਤਾਂ ਕਿ ਅਸੀਂ ਪਹਿਲ ਸਕੀਮ ਦੇ ਉੱਪਰ ਕੰਮ ਕਰ ਸਕੀਏ। ਤਾਂ ਤੁਸੀਂ ਆਪਣਾ ਡਿਟੇਲ ਉਹਨਾਂ ਨੂੰ ਸ਼ੇਅਰ ਕਰੋਗੇ ਤਾਂ ਤੁਹਾਡੇ ਨਾਲ ਜਦੋਂ ਵੀ ਕੰਮ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਸ਼ੁਰੂ ਹੋਵੇਗਾ, ਤੁਹਾਨੂੰ ਕਾਲ ਕਰਕੇ ਬੁਲਾ ਲਿਆ ਜਾਏਗਾ। ਸਭ ਤੋਂ ਪਹਿਲਾਂ ਤੁਹਾਡੇ ਏਰੀਏ ਦੇ ਜਿੰਨੇ ਵੀ ਨਜ਼ਦੀਕੀ ਔਰਤਾਂ ਹੋਣਗੀਆਂ ਜਿਹੜੀਆਂ ਇਸ ਕੰਮ ਦੇ ਵਿੱਚ ਰਜਿਸਟਰ ਕਰ ਰਹੀਆਂ ਹਨ, ਸਭ ਤੋਂ ਪਹਿਲਾਂ ਤੁਹਾਡਾ ਇੱਕ ਗਰੁੱਪ ਬਣਾਇਆ ਜਾਏਗਾ। ਗਰੁੱਪ ਦੇ ਵਿੱਚ ਇੱਕ ਮੇਨ ਮੈਂਬਰ ਜੋ ਤੁਹਾਡਾ ਚੁਣਿਆ ਜਾਏਗਾ ਟੀਮ ਦਾ, ਜਿਹੜਾ ਕਿ ਤੁਹਾਨੂੰ ਗਾਈਡ ਕਰਦਾ ਰਹੇਗਾ ਕਿ ਕਿਸ ਤਰੀਕੇ ਕੰਮ ਕਰਨਾ ਹੋਵੇਗਾ। ਜਿਹੜਾ ਗਾਈਡਨਰ ਹੋਵੇਗਾ, ਉਸ ਦੀ ਸੈਲਰੀ ਵੀ ਜ਼ਿਆਦਾ ਹੋਵੇਗੀ। ਦੂਸਰਾ ਨੰਬਰ 'ਤੇ ਉਹਨੇ ਸਾਰੀਆਂ ਲੇਡੀਜ਼ ਨੂੰ ਕੰਮ ਦੇਣਾ ਗਾ ਅਤੇ ਜੋ ਵੀ ਕੰਮ ਕੰਪਲੀਟ ਹੋ ਜਾਏਗਾ, ਉਹ ਕੰਮ ਵਾਪਸ ਲੈ ਕੇ ਅੱਗੇ ਉਹਨਾਂ ਸਕੂਲਾਂ ਦੇ ਵਿੱਚ ਭੇਜਣਾ ਹੋਵੇਗਾ ਸਾਰਾ ਮਟੀਰੀਅਲ ਜੋ ਵੀ ਬੱਚਿਆਂ ਦੇ ਲਈ ਤਿਆਰ ਕੀਤਾ ਗਿਆ। ਤਾਂ ਬੱਚਿਆਂ ਦੇ ਲਈ ਜੋ ਇੱਕ ਕਿੱਟ ਤਿਆਰ ਕੀਤੀ ਜਾਏਗੀ, ਉਸ ਦੇ ਵਿੱਚ ਬੱਚਿਆਂ ਦੀ ਕੰਪਲੀਟ ਯੂਨੀਫਾਰਮ ਪੈਕ ਕਰਕੇ ਤੁਸੀਂ ਸਕੂਲਾਂ ਵਿੱਚ ਭੇਜਣੀ ਹੋਵੇਗੀ। ਔਰ ਉਸ ਤੋਂ ਪਹਿਲਾਂ ਤੁਹਾਡੇ ਜੋ ਮੈਂਬਰ ਹੈ, ਤੁਹਾਨੂੰ ਸਾਰਿਆਂ ਨੂੰ ਮਿਲ ਕੇ ਸਕੂਲਾਂ ਦੇ ਵਿੱਚ ਜਾ ਕੇ ਇੱਕ ਪ੍ਰੋਜੈਕਟ ਦਾ ਜੋ ਵਰਕ ਹੈ ਉਹ ਲੈਣਾ ਹੋਵੇਗਾ ਕਿ ਕਿੰਨੇ ਉਮਰ ਦੇ ਕਿੰਨੇ ਬੱਚੇ ਆ ਔਰ ਕਿੰਨੇ ਉਮਰ ਦੇ ਕਿੰਨੇ ਬੱਚੇ ਆ, ਤਾਂ ਕਿ ਤੁਹਾਨੂੰ ਯੂਨੀਫਾਰਮ ਸਿਊਣ ਦੇ ਵਿੱਚ ਬਹੁਤੀ ਮੁਸ਼ਕਲ ਨਾ ਆਵੇ। ਔਰ ਜਦੋਂ ਤੁਸੀਂ ਫਾਰਮ ਭਰਨਾ ਹੋਵੇਗਾ, ਤੁਸੀਂ ਇਹ ਚੀਜ਼ ਜ਼ਰੂਰ ਦੱਸਣੀ ਹੋਵੇਗੀ ਕਿ ਤੁਸੀਂ ਸਿਰਫ ਔਰ ਸਿਰਫ ਗਰਲਸ ਯਾਨੀ ਕਿ ਲੜਕੀਆਂ ਦੇ ਕੱਪੜੇ ਸਟਿਚ ਕਰ ਸਕਦੇ ਹੋ ਜਾਂ ਫਿਰ ਬੁਆਏਜ਼ ਦੇ ਜੋ ਪੈਂਟ ਸ਼ਰਟ ਹੈ ਉਹ ਵੀ ਸਟਿਚ ਕਰ ਸਕਦੇ ਹੋ, ਕਿਉਂਕਿ ਉਸ ਹਿਸਾਬ ਨਾਲ ਹੀ ਤੁਹਾਨੂੰ ਕੰਮ ਦਿੱਤਾ ਜਾਏਗਾ ਜਿਹੜਾ ਕੰਮ ਤੁਹਾਨੂੰ ਪਹਿਲਾਂ ਤੋਂ ਹੀ ਆਉਂਦਾ ਹੈ। ਇਸ ਤੋਂ ਬਾਅਦ ਜੋ ਤੁਹਾਡਾ ਮੇਨ ਮੈਂਬਰ ਹੋਵੇਗਾ, ਗਰੁੱਪ ਦਾ ਐਡਮਿਨ ਹੋਵੇਗਾ, ਉਹ ਤੁਹਾਡੀ ਹਰ ਹਫਤੇ ਬਾਅਦ ਚੈਕਿੰਗ ਕਰਦਾ ਰਹੇਗਾ ਕਿ ਜਿਹੜਾ ਵੀ ਪਰਸਨ ਕੰਮ ਕਰ ਰਿਹਾ ਬਿਲਕੁਲ ਸਹੀ ਕੰਮ ਕਰ ਰਿਹਾ, ਕਿਤੇ ਇਹ ਤਾਂ ਨਹੀਂ ਹੈ ਕਿ ਕੋਈ ਕੰਮ ਗਲਤ ਕਰਕੇ ਜਾਂ ਫਿਰ ਗਲਤ ਤਰੀਕੇ ਨਾਲ ਕੱਪੜੇ ਸੀ ਕੇ, ਯੂਨੀਫਾਰਮ ਸੀ ਕੇ ਬੱਚਿਆਂ ਨੂੰ ਭੇਜ ਰਿਹਾ, ਜਿਸ ਨਾਲ ਸਰਕਾਰ ਨੂੰ ਵੀ ਲੋਸ ਹੋਵੇਗਾ ਅਤੇ ਉਸ ਐਡਮਿਨ ਨੂੰ ਵੀ ਲੋਸ ਹੋਵੇਗਾ, ਕਿਉਂਕਿ ਸਰਕਾਰ ਨੇ ਉਸ ਐਡਮਿਨ ਨੂੰ ਹੀ ਮੇਨ ਸਭ ਤੋਂ ਪਹਿਲਾਂ ਫੜਨਾ ਕਿ ਤੇਰੇ ਗਰੁੱਪ ਵਿੱਚ ਅਜਿਹਾ ਬੰਦਾ ਕੋਈ ਗਲਤ ਕੰਮ ਕਰ ਰਿਹਾ, ਤਾਂ ਤੁਸੀਂ ਇਸ ਚੀਜ਼ ਦੀ ਇਨਕੁਆਇਰੀ ਨਹੀਂ ਕੀਤੀ ਗਈ। ਤਾਂ ਇਸ ਤਰੀਕੇ ਹੁਣ ਪੂਰੇ ਜ਼ਿਲ੍ਹਿਆਂ ਵਿੱਚ ਕੰਮ ਸਟਾਰਟ ਹੋ ਚੁੱਕਿਆ ਔਰ ਇਸ ਦੇ ਵਿੱਚ ਜੋ ਤੁਹਾਡਾ ਯੂਨੀਫਾਰਮ ਹੈ, ਜਿਵੇਂ ਕਿ ਇੱਕ ਸ਼ਰਟ ਸੀਨ ਦੇ 50 ਰੁਪਏ ਤੱਕ ਕਮਿਸ਼ਨ ਹੁੰਦਾ ਗਾ। ਇਸ ਤੋਂ ਇਲਾਵਾ ਜੋ ਪੂਰਾ ਸੂਟ ਹੈ ਉਸ ਦਾ ਵੀ 50 ਤੋਂ 100 ਰੁਪਏ ਤੱਕ ਕਮਿਸ਼ਨ ਰਹਿੰਦਾ ਗਾ। ਤਾਂ ਉਹ ਅਲੱਗ-ਅਲੱਗ ਸਾਈਜ਼ ਦੇ ਉੱਪਰ ਡਿਪੈਂਡ ਕਰਦਾ ਕਿ ਟੋਟਲ ਤੁਹਾਨੂੰ ਕਿੰਨਾ ਕਮਿਸ਼ਨ ਮਿਲੇਗਾ। ਤਾਂ ਲਗਭਗ ਇੱਕ ਯੂਨੀਫਾਰਮ ਕੰਪਲੀਟ ਸੀਨ ਦਾ 200 ਰੁਪਏ ਤੱਕ ਤੁਹਾਨੂੰ ਕਮਿਸ਼ਨ ਸਰਕਾਰ ਦੇ ਰਹੀ ਹੈ। ਅਗਰ ਤੁਸੀਂ ਡੇਲੀ ਦੇ 2 ਤੋਂ 3 ਸੂਟ ਵੀ ਸੀਂਦੇ ਹੋ ਤਾਂ ਤੁਹਾਡੇ 400-500 ਹਜ਼ਾਰ ਰੁਪਏ ਤੱਕ ਡੇਲੀ ਦੀ ਤੁਸੀਂ ਇਸ ਤੋਂ ਅਰਨਿੰਗ ਕਰ ਸਕਦੇ ਹੋ ਅਤੇ ਹਰ ਮਹੀਨੇ ਤੁਹਾਨੂੰ ਤੁਹਾਡੇ ਕੰਮ ਦੇ ਅਕੋਰਡਿੰਗ ਤੁਸੀਂ ਕਿੰਨਾ ਕੰਮ ਕੀਤਾ, ਉਸ ਦੀ ਸੈਲਰੀ ਤੁਹਾਡੇ ਖਾਤੇ ਵਿੱਚ ਪਾ ਦਿੱਤੀ ਜਾਵੇਗੀ। ਇਸ ਵਿੱਚ ਰਜਿਸਟਰਡ ਕਰਨ ਦੇ ਲਈ ਜੋ ਜ਼ਰੂਰੀ ਡਾਕੂਮੈਂਟ ਨੇ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਗਾ। ਇਸ ਦੇ ਨਾਲ ਤੁਹਾਡਾ ਇੱਕ ਬੈਂਕ ਖਾਤਾ ਅਤੇ ਇੱਕ ਰੈਜ਼ੀਡੈਂਟ ਦਾ ਸਹੀ ਪ੍ਰੂਫ ਤੁਹਾਡੇ ਕੋਲ ਹੋਣਾ ਚਾਹੀਦਾ ਗਾ, ਤਾਂ ਕਿ ਤੁਸੀਂ ਇਸ ਸਕੀਮ ਵਿੱਚ ਰਜਿਸਟਰ ਕਰ ਸਕੋ। ਰਜਿਸਟਰਡ ਕਰਨ ਲਈ ਤੁਸੀਂ ਆਪਣੇ ਡਿਸਟ੍ਰਿਕਟ ਦੇ ਜੋ ਮੇਨ ਆਫਿਸ ਹੈ, ਡੀਸੀ ਆਫਿਸ ਦੇ ਵਿੱਚ ਜਾ ਕੇ ਤੁਸੀਂ ਆਪਣੇ ਫਾਰਮ ਜ਼ਰੂਰ ਫਿਲ ਕਰੋ ਅਤੇ ਇਸ ਦੇ ਸੰਬੰਧੀ ਕੋਈ ਵੀ ਹੋਰ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਆਪਣੇ ਟੈਲੀਗ੍ਰਾਮ ਗਰੁੱਪ ਵਿੱਚ ਮੈਸੇਜ ਕਰ ਸਕਦੇ ਹੋ। ਧੰਨਵਾਦ।